ਜੰਟਾ ਰੋਡੇ।
ਆ ਗਿਆ ਜੀ।
ਅਰਜਨ ਠੱਠੀ ਭਾਈ। ਜਸਨ ਕਾਲੇ ਕੇ, ਜਸਨ ਕਾਲੇ ਕੇ, ਰਣਜੀਤਾ ਕੌਂਕੇ, ਬਾਰਸ ਰੂਮੀ, ਪੀਤਾ ਘਰ ਖੁਰਦ।
ਹੈਗਾ ਬਾਈ।
ਅਸ਼ੋਕਾ ਰਾਜੀਆਣਾ, ਲੱਖਾ ਤੂੰਬੜ ਭਾਨਾ।
ਹੈਗਾ ਬਾਈ।
ਰਮਣੀਤ ਮਾਲਾ, ਗੁਰਮੀਤ ਮਾਲਾ ਬਾਈ, ਸੰਦੀਪ ਨੱਥੋਕੇ, ਨਿੰਮਾ ਸੇਮਾ, ਪਰਮ ਕੈਨੇਡਾ, ਅਮਨ ਘੋਲਗਿਆ, ਹੈਪੀ ਠੱਠੀ।
ਇਹਦੇ ਚ ਹੋਊਗਾ।
ਠੱਠੀ ਭਾਈ।
ਕੀ ਰੰਗ ਰੂੰਗ ਕੀ ਬੋਲਦੇ ਇਹਦੇ?
ਲਾਲ ਬਗਲਾ, ਕਾਲੀ ਪੂਛ ਵਾਲਾ ਵੀ?
ਨਹੀਂ, ਇਹ ਕਾਲੀਆਂ।
ਬਗਲਾ, ਲਾਲ ਪੂਛ।
ਹਾਂ, ਹਾਂ।
ਹਾਂ, ਇਹ ਠੱਠੀ ਵਾਲੇ ਦੇ ਕਬੂਤਰ, ਇੱਕ ਹਰੀ ਬਗਲ ਦਾ ਹੋਊਗਾ, ਇੱਕ ਚੰਦ ਵਾਲਾ ਬਾਈ। ਸਹੀ ਹੈ ਬਾਈ।
ਪਤਾ ਨਹੀਂ ਕਿਹਦੇ ਨਾਂ ਨੂੰ ਦੇ।
ਠੱਠੀ ਲਾਲ ਟੋਰੀ ਵਾਲੀ ਹੈਗੀ ਬਾਈ?
ਨਹੀਂ ਨਹੀਂ, ਉਹ ਨਹੀਂ ਆਪਣੇ ਕੋਲੇ।
ਉਹ ਹੈ ਨਹੀਂ। ਲਵਲੀ ਰਾਜੀਆਣਾ, ਸ਼ਨੀ ਕਮਟੀ, ਫੌਜੀ ਗੁਰੂ ਸਰ, ਚਰਨਾ ਠੱਠੀ, ਕਾਂਤਾ ਪੱਖੀ।
ਉਹ ਸਾਹਮਣੇ ਹੈਗਾ।
ਟੀਟੂ ਮਾਲਾ।
ਹੈਗਾ ਉਹ ਵੀ।
ਮਾਲਾ।
ਹੈਗਾ ਹੈਗਾ।
ਜੋਤ ਖੋਟੇ।
ਚੱਲ ਕੋਈ ਨਹੀਂ, ਆ ਜਾਨਵਰ ਵਧੀਆ ਹੱਥ ਲੱਗ ਗਿਆ।
ਅਨਮੋਲ ਮਾਣੂਕੇ ਬਈ, ਅਨਮੋਲ ਮਾਣੂਕੇ।
ਹੁਣ ਤੁਸੀਂ ਸਾਡੇ ਛਡਾਇਓ ਵੀਰ ਬਣ ਕੇ, ਐ ਨਾ ਹੋਵੇ ਕੋਈ 8 ਵਜੇ ਆ ਕੇ ਮਗਰੋਂ ਤੋਲਾ ਲਵਾ ਦੋ।
ਸੇਵਕ ਸਮਾਲ ਸਰ, ਚੰਦ ਰਾਜੀਆਣਾ।
ਉਹ ਚੰਦ ਰਾਜਿਆਣਾ ਸਾਡੇ ਕੋਲੇ ਵੇਖ ਲਈ ਆ, ਚੰਦ ਰਾਜਿਆਣਾ ਤਾਂ ਨਹੀਂ?
ਆਵੇ ਹਾਂ, ਚੰਦ ਸੰਗਾ ਬੁੱਟਰ।
ਨਹੀਂ, ਹੁਣ ਮੈਂ ਆਧਾਰ ਕਾਰਡ ਨਾਲ ਲਿਆ ਕਰੂੰ। ਯਾਰ ਬਈ, ਅਗਲਾ ਫੜਾ ਕੇ ਤੁਰ ਜਾਂਦਾ।
ਸੀਤਾ ਰਾਜੀਆਣਾ। ਇਹ ਕਬੂਤਰ ਹੈ ਬਈ, ਇਹ ਜਿਹੜਾ ਕਾਢੀ ਲੈ ਸੀ ਉਹ ਦੱਸ ਦਿਓ। ਜਸਨ ਕਾਲੇ ਕੇ ਹੈਗਾ?
ਨਹੀਂ ਬਾਈ ਯਾਰ, ਹੁਣ ਸੀਗਾ, ਹੁਣ ਬਾਕੀ ਥੋੜੀ ਦੇਣੀ ਉਹਨਾਂ ਨੂੰ ਬਾਕੀ ਆ।
ਇੱਕ ਰਾਜੂ ਫੂਲੇ ਵਾਲਾ ਬਈ।
ਆ ਬੈਠੀ ਹੈਗੀ ਆ।
ਨਿੰਮਾ ਸੇਮਾ ਬੋਲਦੇ ਵੀਰੇ।
ਅਮਾਨਤ ਬੀਲੇ ਵਾਲਾ।
ਨਿੰਮਾ ਸੇਮਾ ਆ ਬਈ।
ਇਹ ਨਿੰਮਾ ਸੇਮਾ ਬਾਈ ਫਤਿਹ ਤਾਂ ਲੈ ਕੇ।
ਜਿਹੜੇ ਤੈਨੂੰ ਸਹੀ ਕਰ ਲਾਦੇ ਉਹ।
ਇੱਕ ਮਿੰਟ, ਤੇ ਰਣਜੀਤਾ ਕੌਂਕੇ ਬਾਈ।
ਓਏ ਯਾਰ ਬਾਈ, ਉਹ ਤੋਂ ਲੱਗ ਜਾ
ਉੱਥੋਂ ਲੱਗ ਜਾ, ਪੁੱਛਣਾ ਇੱਥੇ ਟੱਕ ਮਾਰਦਾ ਚੱਲ।
ਉਹ ਯਾਰ ਛੜਾ ਕੇ ਟਿੱਕ ਮਾਰ ਕਰ ਲਈ।
ਲੈ ਕੇ ਟੱਕ ਮਾਰ ਹੋਈ ਬਾਈ।
ਹਾਂ, ਸਹੀ ਹੈ, ਸਹੀ ਹੈ ਬਈ। ਕੀ ਹੁੰਦਾ?
ਰਣਜੀਤਾ ਕੌਂਕੇ, ਬਾਰਸ ਨੂੰ।
ਉਹ ਬੋਲਿਆ ਸੰਗਾ ਬੁੱਟਰ, ਬੋਲਿਆ ਕਿਉਂ ਨਹੀਂ? ਓਏ ਹੈਗੇ ਸਾਰੇ ਯਾਰ।
ਇੱਕ ਬਾਹਰ ਖੜਾ ਬਈ ਆ। ਇੱਕ ਆ ਦੇ ਉਹ ਲਿਆ ਹੋਰ। ਆ ਗਏ, ਆ ਗਏ ਸਾਰੇ ਹੀ ਆ, ਜਿਹੜੇ ਰਹਿੰਦੇ ਤਿੰਨੇ ਉਹ ਵੀ ਆ ਗਏ।
ਬਾਈ ਆ ਕਿਹਦਾ ਕਬੂਤਰ ਹੈਗਾ? ਪਿੰਦਾ ਸੱਪੀ ਗੁੱਸਾ ਆ ਗਿਆ ਬਾਈ। ਹਾਂ, ਸਾਰੇ ਦੋਨੇ ਇਹ ਆ ਗਏ। ਹੈਪੀ ਠੱਠੀ ਹੋਰ ਪੰਜ ਚਾਰ ਪੂਰੇ ਆ ਕਬੂਤਰ।
ਚੱਲ ਨਾ ਬੋਲ ਦੇ ਕੀ ਕੀ ਆ।
ਬਾਈ ਤੂੰ ਵੀ ਨਾ ਬੋਲ ਦੇ ਕਹਿੰਦੇ
ਆ ਕਿਹਦੇ ਨਾਂ ਤੇ ਆ? ਸੰਗਾ ਬੁੱਟਰ ਬਈ। ਸੰਗਾ ਬੁੱਟਰ ਤੇ ਜਸ਼ਨਾ ਕਾਲੇ ਕੇ ਵੀ ਆ ਗਏ। ਪੂਰੇ ਹੋ ਗਏ ਹੁਣ।
ਸਾਰੇ ਪੂਰੇ ਆ ਬਾਈ। ਉਹ ਸੰਗਾ ਬੁੱਟਰ ਵੀ ਆ ਗਿਆ ਓਏ। ਪੂਰੇ ਪੂਰੇ ਆ ਬਾਈ, ਮਾਰੋ ਉਹਲੇ ਯਾਰ।
ਓ ਯਾਰ ਸਾਰੇ ਹੈਗੇ ਆ। ਨਿਬੇੜੋ ਕੰਮ ਯਾਰ, ਬਾਕੀ ਬਾਅਦ ਚ।
ਇੱਕ ਮਿੰਟ ਬਾਈ, ਮੈਨੂੰ ਤਾਂ ਜਾਵੜਨ।
ਉਹਦਾ ਲਾਉਣਾ ਬਾਈ। ਉੱਠ ਜਾਂਦੇ, ਉੱਠ ਜਾਂਦੇ ਲੋਕਾਂ ਨੂੰ। ਉਹਦਾ ਲਾਉਣਾ ਲਾਓ, ਇੱਕ ਅੱਧਾ ਲਾ ਯਾਰ। ਬੰਦਾ ਇੱਕ ਤਾਂ ਹੋਰ ਫੜ ਲਈਏ ਕੋਈ। ਉਹ ਕਿੱਧਰ ਗਿਆ ਜਸ਼ਨਾ? ਕਿੱਧਰ ਗਿਆ ਜਸ਼ਨਾ?
ਸਤਿ ਸ੍ਰੀ ਅਕਾਲ ਜੀ। ਲੱਭ ਗਏ ਕਬੂਤਰ ਕਿ ਨਹੀਂ? ਕਬੂਤਰ ਲੱਭ ਗਏ?
ਹਾਂ ਹਾਂ ਬਈ।
ਉਦੋਂ ਤੁਹਾਡਾ ਵੀ ਨਹੀਂ ਲੱਭਿਆ ਤਾਂ ਮੇਰਾ ਵੀ ਗਵਾਇਆ।
ਉਹਦਾ ਸਿੰਘਾਂ ਵਾਲੇ ਉੱਡ ਗਿਆ ਮੇਰੇ ਵਾਲਾ ਉਹ।
ਸਿੰਘਾਂ ਵਾਲੇ ਦਵਾਈ ਤੋੜੀ ਤੇਰੇ ਕੋਲ ਹੈ। ਇਹ ਕਹਿੰਦੇ ਕੀ ਹਾਲ ਆ?
ਇੱਧਰ ਨੂੰ ਲਾ ਬਾਬਾ।
ਹੋਰ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਆ? ਠੀਕ ਹੈ।
ਇਹ ਕੱਲ ਵੀ ਡਿੱਗ ਪਿਆ। ਇਹਨੇ ਇਹਨਾਂ ਵਾਲਾ ਆਪਣਾ ਤਾਂ ਡਿੱਗਿਆ।
ਓ ਬਾਈ, ਗੱਡੀ ਕਿਹਦੀ ਸਾਈਡ ਤੇ ਕਰ ਦੋ, ਟਰਾਲੀ ਕੱਢਣੀ ਉਹਨਾਂ ਨੇ।
ਆ ਛੱਡੋ ਬਾਈ ਯਾਰ, ਰਹਿੰਦੇ ਜਿਹੜਾ ਯਾਰ ਕਹੀ ਕੀ ਜਾਂਦੇ ਹੁਣ ਯਾਰ। ਕੌਣ ਪਾਣੀ ਦੇਈ ਜਾਂਦਾ? ਬਾਈ ਪਾਣੀ ਦੇ ਕੇ ਲੈ ਕੇ ਜਾਂਦਾ ਕਬੂਤਰ ਪਹਿਲਾਂ।
ਹਲੋ ਬਈ ਆਪਣੀ ਮਾਂ ਦੀ। ਇੱਕ ਮਿੰਟ, ਕਬੂਤਰੀ ਪਾ ਲਈ ਕਿੱਥੇ ਆ? ਆ ਕਬੂਤਰੀ ਗਈ।
ਐ ਨਹੀਂ ਹਜੇ ਵੀ ਉਹਲੇ ਲਾਈ ਜਾਂਦੇ ਤਾਂ ਲੈ।
ਮੈਂ ਇੱਥੇ ਬਾਬੇ ਦੇ ਆਉਣਾ ਵਿੱਚ ਭੱਜ ਕੇ ਨਾਲੇ ਵੀਡੀਓ ਬਣਾ ਦੇ, ਨਾਲੇ ਵਜਾਉਂਦੇ ਜਾ ਕੇ।
ਉਸਤਾਦ ਜੀ ਦੀ ਬਣਾਓ ਇਹ ਕੱਲਾ ਹੀ
ਸੂਟਾਂ ਵਾਲੇ ਨਹੀਂ ਕੋਈ ਹੈਗਾ ਲਿਆਡੀ ਨੂੰ ਕਬੂਤਰ ਉੱਡਦੇ ਨੇ ਬਾਬਾ ਯਾਰ।
ਕਿਵੇਂ?
ਹਾਂ, ਭੈਣ ਨਾਲ ਟਾਂਗੀਆਂ ਲਾਈਆਂ ਉੱਥੇ ਉੜ ਗਏ ਡੱਬੀ ਚ ਤਾਂ ਨੰਨਾ ਨੰਨੇ ਮੁੰਡੇ।
ਆਪਣੀ ਗੱਲ ਆ ਗਈ, ਇੱਥੇ ਆ ਗਈ ਗੱਲ ਬਾਜੀ।
ਅੱਛਾ।
ਪਰਸੋਂ ਦੋ ਵਾਲੇ ਫੜ ਲਿਆ, ਦੋ ਪਰਸੋਂ ਉੜ ਗਏ।
ਹਾਂ।
ਕੱਲ ਇੱਕ ਫੜ ਕੇ ਲਿਆਂਦਾ ਬਹੁਤ ਸਿੰਘਾਂ ਤੋਂ ਪਰਸੋਂ ਵਾਲਿਆਂ ਚੋਂ।
ਹੂੰ।
ਇੱਕ ਕੱਲ ਗਲਾਂ ਤੋਂ ਲਿਆਂਦੀ ਉਦਣ ਜਿਹੜੀ ਕੱਲ ਪਰਸੋਂ ਗਈ ਆ।
ਹਾਂ।
ਇੱਕ ਕੱਲੀ ਉੜ ਗਈ ਸੀ ਉਦਣ ਮੋਗੇ, ਉੱਥੋਂ ਲਿਆਂਦੀ ਰਾਤ ਨੂੰ ਤੇ ਉਹ ਭੈਣ ਚ ਪਰਸੋਂ ਫੇਰ ਉੜ ਗਈ, ਨਾਲ ਇੱਕ ਹੋਰ ਲੈ ਗਈ।
ਆਹੋ।
ਉਹ ਤਾਂ ਦੂਜਾ ਤਾਂ ਮਿਲ ਗਿਆ, ਉਹ ਫੇਰ ਨਹੀਂ ਮਿਲੀ, ਪਤਾ ਨਹੀਂ ਕਿੱਥੇ ਉੜ ਗਈ।
ਤੇ ਨਵਾਂ ਕਾਹਤੋਂ ਨਹੀਂ ਲਿਆਉਂਦੇ ਪਿੰਜਰਾ?
ਉਹ ਵੀ ਨੀ ਲਿਆਉਂਦੇ।
ਜਾ ਸਾਲੇ ਦਾ ਲਿਆਇਆ ਕਰੋ, ਦਸਰਾਂ ਦੇ ਤਾਂ ਲਿਆਇਆ ਕਰੋ, ਅਗਲਾ ਹਰੇਕ ਵੇਂਦਾ।
ਆਹੋ, ਮੈਂ ਅਗਲਾ ਕਹਿਣ ਲੱਗੇ ਫਿਰ ਪਿੰਡ ਜਾਣਾ ਪੈਣਾ ਯਾਰ ਉੱਥੋਂ ਪੰਜਾਬ ਆਏ।
ਜਾ ਉਹ ਆਣੀ ਹੁੰਦਾ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਅਗਲੀ ਤੇ ਲਿਆਵਾਂਗੇ।
ਲਓ ਵੀ ਮਿੱਤਰੋ, ਲੱਗ ਗਏ ਓਲੇ ਸਾਰੇ ਕਬੂਤਰਾਂ ਨੂੰ 35 ਦੇ 35। ਕਿਹੜਾ ਰਹਿ ਗਿਆ? 55 ਸੀਗੇ ਹਨਾ ਉਹ ਚ ਕਿ 57 ਸੀਗੇ? 57 ਕਬੂਤਰ ਸੀਗੇ ਸਾਰੇ।
ਛੱਡ ਦੇ, ਛੱਡ ਦੇ। 20 ਮਿੰਟ, ਅੱਧਾ ਘੰਟਾ ਬਾਅਦ ਚ। ਓਏ ਬਾਈ, ਐ ਥੋੜੋ ਹੁੰਦਾ, ਪਤਾ ਕਿਉਂ ਨਹੀਂ ਕਦੋਂ ਦੇ ਤੁਸੀਂ ਬੈਠੇ ਆ ਯਾਰ।
8 ਲਿਖੇ ਦਾ 5 ਮਿੰਟ ਪਹਿਲਾਂ ਹਾਰ ਗਿਆ, ਤੂੰ ਕਹਿੰਦਾ ਹਾਰ ਗਿਆ। ਹੁਣ ਐ ਨਹੀਂ ਸੋਚਿਆ ਜਰਾ 10 ਮਿੰਟ ਲੇਟ ਛੱਡਿਆ।